ਚੱਲ ਵੀ ਆ ਜਾ, ਕਿੱਥੇ ਆ? ਆ ਜਾ, ਛੱਡਿਆ ਮੈਂ ਮੁੜ ਕੇ ਵੀ ਆਉਣਾ।
ਚਲੋ ਮੈਂ ਤਿਆਰ ਹਾਂ, ਤੁਸੀਂ ਗੱਡੀ ਕੱਢੋ ਮਾੜੀ ਜਿਹੀ ਬਾਹਰ।
ਆ ਜਾ ਕੇ ਆ ਜਾ।
ਚਲ ਇੰਨੇ ਇਹ ਗੱਡੀ ਕੱਢਦੇ ਨੇ, ਮੈਂ ਦੋ ਕੁ ਕੰਮ ਨਿਬੇੜਦਾ। ਚਲ ਮੇਰੇ ਭਾਂਡੇ ਵੀ ਮਾਂਜੇ ਗਏ ਹੁਣ। ਗੱਡੀ ਕੱਢੀ ਤਾਂ ਨਹੀਂ? ਚਲ ਇਹਨੂੰ ਮੈਂ ਗੈਸ ਵੀ ਸਾਫ਼ ਕਰ ਦਿੰਦੀ ਹਾਂ। ਚਲ ਗੈਸ ਵੀ ਸਾਫ਼ ਹੋ ਗਿਆ। ਚਲ ਹੁਣ ਕੰਮ ਨਿਬੜ ਗਿਆ, ਹੁਣ ਚੱਲੀਏ ਆਪਾਂ।
ਆ ਜਾ ਚੱਲੀਏ, ਕਿੰਨਾ ਟਾਈਮ ਹੋ ਗਿਆ? ਦੋ ਮਿੰਟ ਕਹਿ ਕੇ ਅੱਧਾ ਘੰਟਾ ਲਾ ਤਿਆ।
ਗੁੱਸੇ ਨਾ ਹੋਇਆ ਕਰੋ, ਮੈਂ ਤਾਂ ਦੋ ਕੁ ਕੰਮ ਨਿਬੇੜਨ ਲੱਗ ਗਈ ਤਾਂ ਟਾਈਮ ਲੱਗ ਗਿਆ ਮੈਨੂੰ। ਚਲੋ ਚੱਲਦੇ ਹਾਂ ਆਪਾਂ ਹੁਣ।
ਉਹ ਅਮ, ਮਿੰਟ ਕਹਿ ਕੇ ਨਾ ਅੱਧਾ ਘੰਟਾ ਹੋ ਗਿਆ। ਕੰਮੇ ਕਰ ਲਾ ਤੂੰ ਆਪਣੇ, ਮੈਂ ਨਹੀਂ ਲੈ ਕੇ ਜਾਂਦਾ ਤੈਨੂੰ। ਜਦੋਂ ਕੰਮੇ ਨਹੀਂ ਮੁੱਕਦੇ, ਜਦ ਮਰਜ਼ੀ ਤੇਰਾ ਕੰਮ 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 ਕੰਮ। ਕਿਹੜੀ ਕਮਾਈ ਕਰਦੀ ਆ ਤੂੰ? ਸਾਰਾ ਦਿਨ ਵਿਹਲੀ ਤਾਂ ਰਹਿਨੀ ਆ, ਸਾਰਾ ਦਿਨ ਕੰਮ ਕੰਮ।
ਦੱਸ ਮੈਂ ਕੀ ਕੀ ਨਹੀਂ ਕਰਦੀ ਮੈਂ? ਜਦ ਦੇਖੋ ਔਰਤ ਨੂੰ ਇਹੀ ਤਾਨਾ ਮਿਹਣਾ ਮਾਰਿਆ ਜਾਂਦਾ ਵੀ ਤੂੰ ਕਰਦੀ ਕੀ ਆ। ਇਹ ਇਕੱਲਾ ਨਾਲੇ ਮੇਰੀ ਕਹਾਣੀ ਨਹੀਂ ਹੈਗੀ, ਪਤਾ ਨਹੀਂ ਮੇਰੀਆਂ ਕਿੰਨੀਆਂ ਕੁ ਭੈਣਾਂ ਨੇ ਜਿਨ੍ਹਾਂ ਨੂੰ ਇਹ ਰੋਜ਼ ਸੁਣਨ ਨੂੰ ਮਿਲਦਾ, ਕੀ ਕੰਮ ਕਰਦੀ ਆ ਤੂੰ, ਕਿਹੜੀ ਕਮਾਈ ਕਰਦੀ ਆ ਤੂੰ। ਤਾਂਹੀਓ ਔਰਤ ਕੰਮ 'ਚ ਨਹੀਂ ਥੱਕਦੀ, ਇਹ ਤਾਨੇ ਮਿਹਣੇ ਨਾ ਉਹਨੂੰ ਤੋੜ ਕੇ ਰੱਖ ਦਿੰਦੇ ਨੇ।